ਹੋ ਚੋਰੀ ਹੋ ਜੇ ਲਾਲੇ ਦੀ ਜੇ ਬਹੀ ਮਿੱਤਰੋ ਏ, ਐਦੂੰ ਲੁੱਟ ਕੋਈ ਨਾ। ਲੈ ਜਵੇ ਰਿਮਾਂਡ ਤੇ ਪੁਲਿਸ ਯੂਪੀ ਦੀ ਓਏ, ਭੈੜੀ ਕੁੱਟ ਕੋਈ ਨਾ। ਹੋ ਕਰੀਏ ਨਾ ਕਦੇ ਵੀ ਮਜ਼ਾਕ ਮਿੱਤਰੋ ਏ, ਮਾੜੇ ਦੇ ਹਾਲਾਤ ਨੂੰ। ਓਏ ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰੋ ਏ, ਹੁੰਦੀ ਕਾਲੀ ਰਾਤ ਨੂੰ। ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰੋ ਏ, ਹੁੰਦੀ ਕਾਲੀ ਰਾਤ ਨੂੰ। ਹੋਏ ਮਾੜਾ ਹੁੰਦਾ ਨਸ਼ਿਆਂ ਦਾ ਰੋਗ ਲੱਗਿਆ ਓਏ ਕਿਸੇ ਦੀ ਔਲਾਦ ਨੂੰ। ਹੋ ਪੀ ਕੇ ਡਰੱਗ ਹੁੰਦਾ ਕਾਹਦਾ ਦੇਖਣਾ ਓਏ ਜੀਭ ਦੇ ਸਵਾਦ ਨੂੰ। ਹੋ ਨਿੱਤ ਸਾਮੀਂ ਮੁਰਗੇ ਦੀ ਤਰੀ ਨਾਲ ਪੈਗ ਜਿਹੜਾ ਰੱਖੇ ਪੀਣ ਨੂੰ। ਹੋ ਲੀਡਰਾਂ ਦੀ ਯਾਰੀ, ਵਿਹਲਿਆਂ ਦੀ ਸਰਦਾਰੀ, ਚੱਕਦੇ ਜ਼ਮੀਨ ਨੂੰ। ਲੀਡਰਾਂ ਦੀ ਯਾਰੀ, ਵਿਹਲਿਆਂ ਦੀ ਸਰਦਾਰੀ, ਚੱਕਦੇ ਜ਼ਮੀਨ ਨੂੰ। ਹੋ ਤੀਵੀਂ ਤੇ ਗੜਾਸਾ, ਤੀਜਾ ਘੋੜਾ ਅੱਥਰਾ, ਨਾ ਕਦੇ ਮਿੱਤ ਬਣਦੇ। ਉਹਨਾਂ ਲਈ ਕੀ ਪਿਆਰ ਦਾ ਵਜੂਦ ਭੁੱਲਰਾ, ਜੋ ਵਪਾਰੀ ਤਨ ਦੇ। ਤੇਰੇ ਕੀ ਆ ਬਸ ਡੋਰ ਮਾਲਕ ਦੇ ਹੱਥ, ਰਾਜ ਗੁੱਡੀ ਚੜ੍ਹੀ ਦੀ। ਉਹ ਸਾਂਝੀ ਹੁੰਦੀ ਇੱਜ਼ਤ ਓਏ ਧੀ ਨੀ ਕਿਸੇ ਦੀ ਵੀ ਬਦਨਾਮ ਕਰੀਦੀ। ਸਾਂਝੀ।